ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਬਹੁਤ ਸੋਹਣੇ ਸੋਹਣੇ ਬੱਚਿਆਂ ਦੇ ਸੂਟ ਰੈਡੀ ਕੀਤੇ ਆ। ਸਲੀਵਲੈਸ, ਇਹਦੇ ਨਾਲ ਆਪਾਂ ਨੇ ਸ਼ਰਾਰਾ ਰੈਡੀ ਕੀਤਾ। ਸੇਮ ਕਲਰ ਦੀ ਨੀਚੇ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਲਗਾ ਕੇ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਕਸਟਮਾਈਜ਼ ਕਰਵਾਉਣ ਲਈ ਉੱਪਰ ਆਪਣਾ ਸਕਰੀਨ ਤੇ WhatsApp number ਦਿੱਤਾ ਹੋਇਆ। ਦੇਖੋ, ਬਹੁਤ ਸੋਹਣਾ ਸੂਟ ਹੈ, ਛੋਟੇ ਜਿਹੇ ਬੱਚੇ ਦਾ ਸ਼ਰਾਰਾ ਸੂਟ। ਇਹਦੀ ਸ਼ਰਟ ਬਣੀ ਹੈ। ਦੋਨੋਂ ਸੂਟ ਸੇਮ ਬਣੇ ਆ। ਇਹਦੇ ਦੁਪੱਟੇ ਤੇ ਆਪਾਂ ਨੇ ਬਹੁਤ ਪਿਆਰੀ ਲੇਸ ਲਗਾਈ ਆ, ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਆ ਤੇ ਸੇਮ ਕਲਰ ਦੀ ਆਪਾਂ ਪਾਈਪਿੰਗ ਦਿੱਤੀ ਆ ਬਲੈਕ, ਤੇ ਨੀਚੇ ਬਲੈਕ ਕਲਰ ਦੀ ਲੇਸ ਦਿੱਤੀ ਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬੱਚਿਆਂ ਦੇ ਸੂਟ ਨੇ, ਬਹੁਤ ਰੀਝ ਨਾਲ ਸਟਿਚ ਕੀਤੇ ਹੋਏ ਆ। ਤੇ ਨੈਕ ਦੇਖੋ, ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਰੈਡੀ ਹੋਏ ਨੇ। ਆਪਣੇ ਮਹਿੰਦੀ ਕਲਰ ਚ ਟਾਈ ਡਾਈ ਸ਼ੈਲ ਸ਼ਿਮਰ ਚ ਸੂਟ ਰੈਡੀ ਕੀਤਾ। ਬਹੁਤ ਸੋਹਣਾ ਵਰਕ ਹੋਇਆ। ਟੋਟਲੀ ਹੈਂਡ ਵਰਕ ਦੇ ਨਾਲ ਆਪਾਂ ਨੇ ਇਹਨੂੰ ਰੈਡੀ ਕੀਤਾ। ਕੰਟਰਾਸਟ ਕੀਤਾ ਰੈੱਡ ਕਲਰ ਨਾਲ, ਸਿਪ ਯੂਜ਼ ਕੀਤੀ ਹੈ ਪਿੰਕ ਕਲਰ ਦੀ, ਫਰੋਜੀ ਥ੍ਰੈਡ ਲੱਗੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਸਾਰਾ ਫਰੰਟ ਬਹੁਤ ਹੈਵੀ ਬਣਿਆ, ਨੈਕ ਦੇ ਉੱਤੇ ਵਰਕ ਕੀਤਾ ਹੋਇਆ ਤੇ ਫਿਨਿਸ਼ਿੰਗ ਆਪਾਂ ਨੇ ਚੈੱਕਾਂ ਦੀ ਰੈੱਡ ਨਾਲ ਕੀਤੀ ਆ। ਸਲੀਵਸ ਦੇ ਉੱਤੇ ਆਪਣੇ ਬਾਰਡਰ ਬਣਾਇਆ ਤੇ ਸੇਮ ਬਾਰਡਰ ਆਪਾਂ ਪੌਂਚਿਆਂ ਦੇ ਉੱਤੇ ਦਿੱਤਾ ਹੋਇਆ। ਸਲਵਾਰ ਇਹਦੀ ਸਾਟਨ ਸਿਲਕ ਦੀ ਰਹੂਗੀ। ਦੁਪੱਟਾ ਇਹਦੇ ਨਾਲ ਹੈਗਾ ਔਰਗੈਂਜ਼ਾ ਦਾ ਲਾਈਨਾਂ ਵਾਲਾ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਫੋਰ ਸਾਈਡ ਫਿਨਿਸ਼ਿੰਗ ਕੀਤੀ ਆ ਤੇ ਡਬਲ ਲੇਸ ਕੀਤੀ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਸੇਮ ਸੂਟ ਆਪਾਂ ਨੇ ਇਹਨਾਂ ਦੀ ਬੇਟੀ ਦਾ ਰੈਡੀ ਕੀਤਾ। ਬਹੁਤ ਪਿਆਰਾ ਡਿਜ਼ਾਈਨ ਹੈ। ਇਹਨੂੰ ਆਪਾਂ ਆਰੀ ਵਰਕ ਦੇ ਨਾਲ ਰੈਡੀ ਕੀਤਾ। ਨੈਕ ਬਣਿਆ, ਸਲੀਵਸ ਰੈਡੀ ਹੋਈਆਂ ਨੇ ਤੇ ਬੈਕ ਘੇਰਾ ਤੇ ਫਰੰਟ ਘੇਰਾ ਬਣਿਆ। ਇਹ ਆਪਾਂ ਨੇ ਗਰਾਰਾ ਸੂਟ ਰੈਡੀ ਕੀਤਾ ਇਹਨਾਂ ਦਾ। ਇਹ ਹੈਗਾ ਗਰਾਰੇ ਦੇ ਉੱਤੇ ਆਪਾਂ ਪੌਂਚਿਆਂ ਦੇ ਉੱਤੇ ਵਰਕ ਕੀਤਾ ਹੋਇਆ, ਫਿਨਿਸ਼ਿੰਗ ਰੈੱਡ ਨਾਲ ਕੀਤੀ ਹੋਈ ਆ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਤੁਸੀਂ ਵੀ ਇਦਾਂ ਦੇ ਸੇਮ ਸੂਟ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਇਹਦਾ ਛੋਟਾ ਜਿਹਾ ਦੁਪੱਟਾ ਡਾਟਸ ਵਾਲਾ, ਬਹੁਤ ਪਿਆਰਾ ਇਹਦਾ ਦੁਪੱਟਾ ਰੈਡੀ ਹੋਇਆ। ਸੇਮ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਆ।
ਬਹੁਤ ਪਿਆਰਾ ਡਿਜ਼ਾਈਨ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਾਂ ਖਾਦੀ ਸਿਲਕ ਦੇ ਫੈਬਰਿਕ 'ਚ ਸੂਟ ਰੈਡੀ ਕੀਤਾ। ਖਾਦੀ ਸਿਲਕ ਫਰਸ਼ੀ ਸਲਵਾਰਾਂ ਨਾਲ ਲੇਸ ਨਾਲ ਡਿਜ਼ਾਈਨ ਕੀਤਾ ਹੋਇਆ। ਇਹਦੇ 'ਚ ਆਪਾਂ ਨੇ ਲੇਸ ਦਿੱਤੀ ਆ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ ਤੇ ਫਰਸ਼ੀ ਸਲਵਾਰ। ਸੇਮ ਲੇਸ ਆਪਾਂ ਦੁਪੱਟੇ ਤੇ ਲਗਾਈ ਆ। ਬਹੁਤ ਸੋਹਣਾ ਇਹਦਾ ਦੁਪੱਟਾ ਹੈ। ਬਹੁਤ ਪਿਆਰੀ ਲੇਸ ਲੱਗੀ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਸੂਟ ਇਹਦੇ ਵਿੱਚ ਆਪਾਂ ਨੇ ਸੇਮ। ਹਾਂਜੀ, ਇਹ ਔਰਗੈਂਜ਼ਾ ਦੇ ਫੈਬਰਿਕ 'ਚ ਸੂਟ ਰੈਡੀ ਹੋਇਆ ਹੈ। ਇਹ ਫੈਬਰਿਕ ਬਹੁਤ ਟ੍ਰੈਂਡ 'ਚ ਹੈ। ਬਹੁਤ ਸੋਹਣਾ ਸੂਟ ਰੈਡੀ ਕੀਤਾ ਆਪਾਂ ਨੇ। ਅਚਕਨ ਸਟਾਈਲ ਕੱਟ ਪਾ ਕੇ ਸਟਿਚਿੰਗ ਹੋਈ ਹੈ ਤੇ ਉੱਪਰ ਆਪਾਂ ਬਟਨ ਦਿੱਤੇ ਆ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਨੇ, ਪਾਕਿਸਤਾਨੀ ਸਟਾਈਲ। ਇਹਦੇ ਨਾਲ ਆਪਾਂ ਪੈਂਟ ਪਲਾਜ਼ੋ ਰੈਡੀ ਕੀਤਾ ਬੁੱਟੀ ਵਾਲਾ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ, ਇਹਦੇ 'ਚ ਕਲਰ ਆਉਂਦੇ ਆ, ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਇਹ ਵੀ ਸੇਮ ਸੂਟ ਰੈਡੀ ਹੋਇਆ। ਇਹਦੀ ਵੀ ਕੱਟ ਪਾ ਕੇ ਆਪਾਂ ਨੇ ਸਟਿਚਿੰਗ ਕੀਤੀ ਹੈ। ਗੋਲਡਨ ਬਟਨ ਦਿੱਤੇ ਨੇ, ਪਾਈਪਿੰਗ ਲੱਗੀ ਹੈ। ਬਹੁਤ ਸੋਹਣੀ ਇਹਦੀ ਸਟਿਚਿੰਗ ਹੋਈ ਆ। ਰਾਇਲ ਬਲੂ ਕਲਰ ਹੈ, ਬਹੁਤ ਪਿਆਰਾ ਫੈਬਰਿਕ ਹੈ ਤੇ ਇਹਦੇ ਨਾਲ ਆਪਾਂ ਨੇ ਬੂਟੀ ਵਾਲੀ ਕਰੇਪ ਦੇ ਉੱਤੇ ਪੈਂਟ ਪਲਾਜ਼ੋ ਰੈਡੀ ਕੀਤਾ। ਇਹ ਤੁਸੀਂ ਸਲਵਾਰ ਸੂਟ ਵੀ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਲਹਿੰਗਾ, ਸ਼ਰਾਰਾ ਕੁਝ ਵੀ ਬਣਵਾ ਸਕਦੇ ਹੋ, ਡਰੈਸ ਬਣਵਾ ਸਕਦੇ ਹੋ। ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ। ਫੋਰ ਸਾਈਡ ਬਹੁਤ ਸੋਹਣੀ ਲੇਸ ਦਿੱਤੀ ਹੈ ਕਟ ਵਰਕ ਕਟਾਉਣ ਵਾਲੀ। ਸੂਟ ਹੈਗਾ ਆਪਾਂ ਪਿੰਕ ਕਲਰ 'ਚ ਰੈਡੀ ਕੀਤਾ ਹੋਇਆ। ਇਹਦੇ ਤੇ ਆਪਾਂ ਗੋਟੇ ਦੀਆਂ ਲਾਈਨਸ ਲੱਗੀਆਂ ਨੇ। ਇਹ ਹੈਗਾ ਲਖਨਵੀ ਜਾਰਜਟ ਦੇ ਵਿੱਚ, ਦੁਪੱਟਾ ਪਿਓਰ ਔਰਗੈਂਜ਼ਾ ਦਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ।
ਬਹੁਤ ਪਿਆਰੀ ਇਹਦੀ ਸ਼ਰਟ ਹੈ, ਲਖਨਵੀ ਜਾਰਜਟ। ਬਹੁਤ ਪਿਆਰਾ ਸੂਟ ਰੈਡੀ ਹੋਇਆ, ਦੇਖੋ। ਗੋਲਡਨ ਕਲਰ ਨਾਲ ਆਪਾਂ ਫਿਨਿਸ਼ਿੰਗ ਕੀਤੀ ਹੈ ਪਾਈਪਿੰਗ ਲਗਾ ਕੇ। ਬੈਕ ਫਰੰਟ ਨੈਕ ਟਾਫਟਾ ਲਾਈਨਿੰਗ ਲੱਗੀ ਹੋਈ ਹੈ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੋਏ ਨੇ। ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਆਪਣਾ YouTube channel subscribe ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰੋ। Thank you ਜੀ।